ਤੇ ਜਦੋਂ ਨਗਰ ਕੌਂਸਲ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਤਾਂ ਸਵਾਲ ਖੜੇ ਹੋਣਗੇ ਹੀ। ਖਬਰ Khanna ਤੋਂ ਸਾਹਮਣੇ ਆਈ ਹੈ, ਜਿੱਥੇ ਨਗਰ ਕੌਂਸਲ ਦੀ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ। ਨਗਰ ਕੌਂਸਲ ਬੱਚਿਆਂ ਤੋਂ ਕੂੜਾ ਚੁਕਵਾ ਰਿਹਾ ਹੈ। ਬੱਚੇ ਕੂੜੇ ਵਾਲੀ ਰੇਹੜੀ ਤੇ ਘਰ ਦੇ ਵਿੱਚੋਂ ਕੂੜਾ ਇਕੱਠਾ ਕਰਕੇ ਰੇਹੜੀ ਦੇ ਵਿੱਚ ਸੁੱਟ ਰਹੇ ਨੇ। ਨਗਰ ਕੌਂਸਲ Khanna ਦੇ ਈਓ ਨੇ ਮਾਮਲੇ ਦੀ ਜਾਂਚ ਕਰਵਾਉਣ ਦੀ ਗੱਲ ਆਖ ਦਿੱਤੀ ਹੈ। ਸੋ ਨਗਰ ਕੌਂਸਲ ਦੀ ਵੱਡੀ ਲਾਪਰਵਾਹੀ, ਸ਼ਹਿਰ ਦੇ ਵਿੱਚ ਬੱਚਿਆਂ ਤੋਂ ਕੂੜਾ ਚੁਕਵਾਇਆ ਜਾ ਰਿਹਾ ਹੈ। ਨਗਰ ਕੌਂਸਲ ਦੀਆਂ ਰੇਹੜੀਆਂ 'ਚ ਬੱਚੇ ਘਰਾਂ 'ਚੋਂ ਕੂੜੇ ਦੇ ਇਕੱਠਾ ਕਰ ਰਹੇ ਨੇ, ਰੇਹੜੀਆਂ ਦੇ ਵਿੱਚ ਸੁੱਟ ਰਹੇ ਨੇ। ਤਾਂ ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਏਗੀ, ਇਹ ਭਰੋਸਾ ਦਿੱਤਾ ਗਿਆ ਹੈ ਨਗਰ ਕੌਂਸਲ Khanna ਦੇ ਈਓ ਦੇ ਵੱਲੋਂ। ਸੋ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਬੱਚੇ ਨੇ, ਛੋਟੇ-ਛੋਟੇ ਬੱਚੇ ਜਿਨ੍ਹਾਂ ਦੇ ਪੜ੍ਹਨ ਦੀ ਉਮਰ ਹੈ, ਖੇਡਣ ਦੀ ਉਮਰ ਹੈ, ਤੇ ਜੋ ਕੰਮ ਨਗਰ ਕੌਂਸਲ ਨੂੰ ਕਰਨਾ ਚਾਹੀਦਾ ਹੈ ਉਹ ਬੱਚਿਆਂ ਤੋਂ ਕਰਵਾਇਆ ਜਾ ਰਿਹਾ ਹੈ।
पढ़ने नहीं जाते आप लोग? क्या काम करते हो आप?
कबाड़ चुगता हूँ।
पढ़ते नहीं हो? स्कूल नहीं जाते? पढ़ने को मन करता है? तो पढ़ने क्यों नहीं जाते फिर?
ऐसे ही पढ़ने नहीं जाते।
कभी गए हो स्कूल?
नहीं।
तो मम्मी पापा क्या करते हैं?
मम्मी पापा कबाड़ चुगता है पापा।
वहाँ पर क्या मिलता है कबाड़ में, क्या क्या होता है वहाँ पर?
बोतल वोतल सब कुछ होता है।
अच्छा, तो
अच्छा।
बोतल लिफाफा
पढ़ने का मन नहीं करता आपका?
करता है।
करता है पढ़ने का मन? तो कोई पढ़ाने के लिए आया आपको?
नहीं।
कोई नहीं आया? स्कूल गए हो कभी?
नहीं।
बच्चे करते क्या हैं ये?
बच्चा यही कर रहा है जी, सुबह उठता है, मम्मी डैडी चाय पिलाता है, बाकी बड़ा जो सियाना बच्चा है कबाड़ फबाड़ चुकने चली जाता है।
कितनी उम्र के बच्चे जो कबाड़ चुगने जाते हैं?
8, 10, 9 ऐसी साल का।
इनमें से पढ़ते कितने बच्चे?
एक भी नहीं है जी।
कोई भी नहीं पढ़ता?
ना जी।
ਮਿਊਨਿਸਪਲ ਕਮੇਟੀ ਨੂੰ ਚਾਹੀਦਾ ਵੀ ਉਹ ਜਿਹੜਾ ਸਮਾਨ ਇਹਨਾਂ ਨੂੰ ਰੇਹੜੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਨਾਲ ਉਹਨਾਂ ਦਾ ਬੰਦਾ ਚਾਹੀਦਾ ਕੋਈ ਨਾ ਕੋਈ। ਪਰ ਜਿਹੜੀ ਉਮਰ ਜਿਹੜੀ ਨਾਬਾਲਗਾਂ ਤੋਂ ਇਹ ਕੰਮ ਕਰਾਉਣਾ, ਇਹ ਵਧੀਆ ਨਹੀਂ ਹੈਗਾ।
ਇਸ ਸੰਬੰਧ ਵਿੱਚ ਮਾਨਯੋਗ SDM ਸਾਹਿਬ ਵੱਲੋਂ ਵੀ ਮੈਨੂੰ ਇਹ ਕਲਿੱਪ ਆਇਆ ਸੀਗਾ ਪਰਸੋਂ। ਮੈਂ ਇਹਦੀ ਵੈਰੀਫਿਕੇਸ਼ਨ ਵਾਸਤੇ ਜਿਹੜੀ ਸੈਂਟਰੀ ਬ੍ਰਾਂਚ ਆ ਸਾਡੀ, ਉਹਦੇ ਹੈੱਡ ਉਹਦੇ ਚੀਫ ਸੈਂਟਰੀ ਇੰਸਪੈਕਟਰ, ਉਹਨਾਂ ਨੇ ਅੱਜ ਹੀ ਜੁਆਇਨ ਕੀਤਾ ਵਾ ਉਹਦੇ ਦੁਆਰੇ। ਪਰ ਉਹਨਾਂ ਨੇ ਜਿੰਨਾ ਕੁ ਮੈਨੂੰ ਦੱਸਿਆ ਵਾ ਵੀ ਜਿਹੜੇ ਰੈਗ ਪਿੱਕਰਸ ਦੇ ਬੱਚੇ ਨੇ, ਇਹ ਜਿਹੜੇ ਹੈਗੇ ਆਪਣਾ ਕੂੜਾ ਚੱਕਣ ਵਾਲੇ, ਜਿਨ੍ਹਾਂ ਨੂੰ ਅਲੋਟਡ ਹੋਈਆਂ ਨੇ ਰੇਹੜੀਆਂ, ਉਹਨਾਂ ਦੇ ਸੰਬੰਧ 'ਚ ਹੀ ਕੋਈ ਲੈਪਸ ਹੈਗਾ ਵਾ। ਜੋ ਹੈਗਾ ਮੈਂ ਚੀਫ ਸੈਂਟਰੀ ਇੰਸਪੈਕਟਰ ਜਿਹੜਾ ਨਵਾਂ ਆਇਆ ਉਹਨੂੰ ਦੇਖ ਕੇ ਜਿਹੜਾ ਕਰਵਾ ਕੇ ਫੇਰ ਹੀ ਪ੍ਰੋਪਰ ਦੱਸ ਸਕਦਾ।
ਤੇ ਇਸੇ ਖਬਰ ਤੇ ਜਾਣਕਾਰੀ ਦੇਣਗੇ ਸਾਡੇ ਸਹਿਯੋਗੀ ਗੁਰਦੀਪ ਸਿੰਘ, ਸਾਡੇ ਨਾਲ ਜੁੜੇ ਨੇ। ਗੁਰਦੀਪ, ਨਿੱਕੀ ਉਮਰੇ ਜਿਹੜੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਹੈ ਉਹਨਾਂ ਦੀ ਬਾਂਹ ਫੜਨ ਦੀ ਜਗ੍ਹਾ ਨਗਰ ਕੌਂਸਲ ਦੀ ਏਡੀ ਵੱਡੀ ਲਾਪਰਵਾਹੀ, ਆਪਣਾ ਜ਼ਿੰਮਾ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ, ਤਾਂ ਸਵਾਲ ਖੜੇ ਹੋਣਗੇ, ਕੀ ਕੁਝ ਕਾਰਵਾਈ ਹੋਏਗੀ, ਕੀ ਕੁਝ ਭਰੋਸਾ ਮਿਲਿਆ?
ਜੀ ਬਿਲਕੁਲ, ਜਿਹੜਾ ਵੀ ਵੀਡੀਓ ਸਾਹਮਣੇ ਆਈ ਹੈ ਉਸ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਬੱਚੀਆਂ ਹੈ ਜਿਹੜੀਆਂ ਕਿ ਨਗਰ ਕੌਂਸਲ ਦੀ ਰੇਹੜੀ ਲੈ ਕੇ ਘਰਾਂ ਦੇ ਵਿੱਚੋਂ ਕੂੜਾ ਇਕੱਠਾ ਕਰ ਰਹੀਆਂ ਨੇ। ਉਸ ਦੇ ਬਾਵਜੂਦ ਵੀ ਇਹਨਾਂ ਦੀ ਜਿਹੜੀ ਸੰਖਿਆ ਲਗਭਗ ਇਹ ਦੱਸੀ ਜਾ ਰਹੀ ਹੈ ਤਕਰੀਬਨ 200 ਤੋਂ 300 ਬੱਚੇ ਅਜਿਹੇ ਨੇ ਜਿਹੜੇ ਸਕੂਲ ਨਹੀਂ ਜਾਂਦੇ ਬਲਕਿ ਕੂੜਾ ਜਾਂ ਕਬਾੜ ਇਕੱਠਾ ਕਰਦੇ ਨੇ। ਇੱਕ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ। ਇੱਕ ਗੱਲ ਵੀ ਮੰਨੀ ਜਾ ਸਕਦੀ ਹੈ, ਜੇ ਬਾਈ ਚਾਂਸ ਇਹ ਮਾਈਨਰ ਨਹੀਂ ਵੀ ਹੈਗੇ ਤਾਂ ਵੀ ਨਗਰ ਕੌਂਸਲ ਦੀ ਜਿਹੜੀ ਰੇਹੜੀ ਹੈ ਇਹਨਾਂ ਦੇ ਹੱਥਾਂ 'ਚ ਨਹੀਂ ਹੋਣੀ ਚਾਹੀਦੀ, ਬਲਕਿ ਇਹਨਾਂ ਦੇ ਹੱਥਾਂ 'ਚ ਕਿਤਾਬ ਹੋਣੀ ਚਾਹੀਦੀ ਹੈ।
ਬਿਲਕੁਲ
ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਪੈਸੇ ਵੀ ਖਰਚ ਕੀਤੇ ਜਾਂਦੇ ਨੇ, ਅਲੱਗ-ਅਲੱਗ ਸਕੀਮਾਂ ਤੇ ਕਰੋੜਾਂ ਰੁਪਏ ਖਰਚ ਕੀਤਾ ਜਾਂਦਾ, ਅਰਬਾਂ ਰੁਪਏ ਖਰਚ ਕੀਤਾ ਜਾਂਦਾ, ਪਰ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ ਜਾਂ ਕਰਮਚਾਰੀ ਨੇ ਉਹਨਾਂ ਦੇ ਕਾਰਨ ਇਹ ਜਿਹੜੀਆਂ ਸਕੀਮਾਂ ਸਰਕਾਰ ਵੱਲੋਂ ਚਲਾਈਆਂ ਜਾਂਦੀਆਂ ਉਹ ਬਿਲਕੁਲ ਖਤਮ ਕੀਤੀਆਂ ਜਾ ਰਹੀਆਂ ਨੇ। ਤੁਸੀਂ ਖੁਦ ਦੇਖ ਲਓ, ਜਿਹੜੇ ਬੱਚੇ ਦੇਸ਼ ਦਾ ਭਵਿੱਖ ਮੰਨੇ ਜਾਂਦੇ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਕਿਤਾਬਾਂ ਦੀ ਜਗ੍ਹਾ ਕੂੜਾ ਤੇ ਕਬਾੜ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਬਹੁਤ ਵੱਡੀ ਲਾਪਰਵਾਹੀ ਜਿਹੜੀ ਹੈਗੀ ਹੈ ਅਧਿਕਾਰੀਆਂ ਦੀ ਵੀ ਹੈ, ਨਗਰ ਕੌਂਸਲ ਦੇ ਕਰਮਚਾਰੀਆਂ ਦੀ ਵੀ ਹੈ। ਕਾਰਵਾਈ ਇਹਨਾਂ ਤੇ ਹੋਣੀ ਵੀ ਚਾਹੀਦੀ ਹੈ, ਪਰ ਨਗਰ ਕੌਂਸਲ ਦੇ ਅਧਿਕਾਰੀ ਐਂ ਲੱਗ ਰਿਹਾ ਜਿਵੇਂ ਕਿ ਕੁੰਭਕਰਨੀ ਨੀਂਦ ਸੁੱਤੇ ਪਏ ਹੋਣ। ਔਰ ਜਿਹੜੇ ਬੱਚਿਆਂ ਦਾ
ਬਿਲਕੁਲ। ਗੁਰਦੀਪ, ਜਾਣਕਾਰੀ ਹੈ ਕਿ ਈਓ ਦੇ ਵੱਲੋਂ ਜਾਂਚ ਦਾ ਭਰੋਸਾ ਦਿੱਤਾ ਗਿਆ, ਇਸ ਬਾਬਤ ਕੀ ਕੁਝ ਜਾਣਕਾਰੀ ਹੈ? ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ?
ਜੀ ਬਿਲਕੁਲ, ਜਾਂਚ ਦੇ ਤੇ ਕਾਰਵਾਈ ਕਰਨ ਦੀ ਗੱਲ ਜ਼ਰੂਰ ਕਹੀ ਗਈ ਹੈ, ਪਰ ਕਿੰਨੀ ਕੁ ਕਾਰਵਾਈ ਹੁੰਦੀ ਹੈ ਤੇ ਕਦੋਂ ਤੱਕ ਹੋਏਗੀ ਇਹ ਹਜੇ ਤੱਕ ਕੁਝ ਨਹੀਂ ਕਿਹਾ ਜਾ ਸਕਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸ ਸਕਦਾ। ਹਾਂ, ਇਹ ਜ਼ਰੂਰ ਹੈ ਜਿਹੜੇ ਨਗਰ ਕੌਂਸਲ ਅਧਿਕਾਰੀ ਨੇ ਉਹ ਕਾਰਵਾਈ ਕਰਨ ਦੀ ਤੇ ਜਾਂਚ ਕਰਨ ਦੀ ਗੱਲ ਜ਼ਰੂਰ ਕਰ ਰਹੇ ਨੇ। ਜੀ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਵੱਡੀ ਲਾਪਰਵਾਹੀ ਨਗਰ ਕੌਂਸਲ ਦੀ ਸਾਹਮਣੇ ਆਈ ਹੈ, ਛੋਟੇ ਛੋਟੇ ਬੱਚਿਆਂ ਤੋਂ ਕੂੜਾ ਚਕਵਾਇਆ ਜਾ ਰਿਹਾ ਹੈ, ਸਵਾਲ ਕਈ ਖੜੇ ਹੁੰਦੇ ਨੇ।